ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਾਰ ਫੇਰ ਪਟਿਆਲਾ ਦਾ ਇੱਕ ਨਿੱਜੀ ਹਸਪੀਟਲ ਸੁਰਖੀਆਂ ਦੇ ਵਿੱਚ ਆ ਗਿਆ ਹੈ। ਕਾਬਿਲੇ ਗੌਰ ਹੈ ਕਿ ਪਰਿਵਾਰ ਵਾਲਿਆਂ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਦੀ ਘਰ ਦਾ ਸਦੱਸਿਆ ਇੱਥੇ ਪੱਥਰੀ ਦਾ ਚੈੱਕਅਪ ਕਰਵਾਉਣ ਦੇ ਲਈ ਆਇਆ ਸੀ, ਪਰ ਅਚਾਨਕ ਉਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਹਸਪਤਾਲ ਤੇ ਇਲਜ਼ਾਮ ਲਗਾਇਆ ਕਿ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਲਾਪਰਵਾਹੀ ਵਰਤੀ ਗਈ ਹੈ।
ਕੀ ਨਾਮ ਹੈ ਤੇ ਕਿੱਥੋਂ ਆਏ ਹੋ ਤੁਸੀਂ?
ਮੈਂ ਦਾਣਾ ਮੰਡੀ ਤੋਂ ਆਇਆ ਜੀ। ਮੇਰਾ ਬ੍ਰਦਰ ਸੀ ਮਨਜੀਤ ਸਿੰਘ, ਠੀਕ ਹੈ ਜੀ। ਇਹਨੇ ਗਲਤ ਟੀਕਾ ਕੋਈ ਲਾਇਆ ਜੀ। ਗਲਤ ਟੀਕਾ ਲਾ ਕੇ ਕੋਲੰਬੀਆ ਏਸ਼ੀਆ 'ਚ ਦਾਖਲ ਕਰਾਇਆ। ਉੱਥੇ ਡੇਢ ਮਹੀਨਾ ਮਹੀਨਾ ਰਿਹਾ ਜੀ, ਠੀਕ ਹੈ। ਇਲਾਜ ਅਸੀਂ ਕਰਾਇਆ, ਪਰ ਉਹਨਾਂ ਨੇ ਕੋਈ ਇਨਫੈਕਸ਼ਨ ਫੈਲ ਗਈ ਸੀ ਕਾਫੀ ਅੰਦਰ, ਸਾਰਾ ਕੁਝ ਡੈਮੇਜ ਕਰਤਾ ਸੀ ਬੋਡੀ ਦਾ, ਸਾਰੇ ਪਾਰਟ। ਇਹਦੀ ਅਣਗਹਿਲੀ ਕਰਕੇ ਮੇਰੇ ਬ੍ਰਦਰ ਦੀ ਡੈਥ ਹੋ ਗਈ।
ਇੱਥੇ ਲਗਾਤਾਰ ਹੀ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ।
ਹਾਂਜੀ, ਇੱਕ ਨਹੀਂ ਸਰ, ਇੱਕ ਨਹੀਂ ਕਹਿੰਦਾ, ਇੱਥੇ ਇੰਨੇ ਕੁ ਬੰਦੇ ਮਾਰੇ ਆ ਨਾ ਜੀ, ਇੰਨੇ ਕੁ ਬੰਦੇ ਮਾਰੇ ਨੇ, ਇੰਨੇ ਕੁ ਬੰਦੇ ਮਾਰਤੇ ਜੀ, ਮੈਂ ਦੱਸ ਨਹੀਂ ਸਕਦਾ ਕਿ ਮੇਰੇ ਕੋਲ ਤਾਂ ਪ੍ਰੂਫ ਵੀ ਹੈਗਾ।
ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰ ਰਿਹਾ?
ਮੇਰੇ ਕੋਲ ਪ੍ਰੂਫ ਵੀ ਹੈ, ਮੇਰੇ ਕੋਲ ਐਪਲੀਕੇਸ਼ਨ ਹੈ। ਮੈਂ ਗਵਰਨਮੈਂਟ ਨੂੰ ਐਪਲੀਕੇਸ਼ਨ ਵੀ ਪਾਈ ਆ, ਮੈਂ ਮੁੱਖ ਮੰਤਰੀ ਤੱਕ ਐਪਲੀਕੇਸ਼ਨਾਂ ਪਾਈਆਂ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੈਂ ਮੈਡੀਕਲ ਅਫਸਰ ਤੱਕ ਪਾਈ, ਮੈਨੂੰ ਕੋਈ ਸੁਣਵਾਈ ਨਹੀਂ ਹੋਈ ਮੇਰੀ, ਠੀਕ ਹੈ ਸਰ। ਪੁਲਿਸ ਪ੍ਰਸ਼ਾਸਨ ਕੋਲ ਮੈਂ ਐਪਲੀਕੇਸ਼ਨ ਪਾਈ, ਕੋਈ ਪੁਲਿਸ ਸੁਣਵਾਈ, ਸਾਰੇ ਮਿਲੇ ਪਏ ਹਨ ਨਾਲ, ਠੀਕ ਹੈ, ਮਿਲੀ ਭੁਗਤੇ।
ਜੇਕਰ ਸਰ ਗੱਲ ਕੀਤੀ ਜਾਵੇ, ਜੋ ਪੰਜਾਬ ਦੀ ਨਵੀਂ ਬਣੀ ਸਰਕਾਰ ਹੈ, ਜੋ ਕਿ ਆਮ ਆਦਮੀ ਸਰਕਾਰ ਹੈ, ਆਮ ਆਦਮੀ ਪਾਰਟੀ, ਉਹਦੇ ਨਵੇਂ ਬਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਕਿ ਇਹੋ ਜਿਹੇ ਹਸਪਤਾਲਾਂ ਕੀ ਨੱਥ ਪਾਉਣੀ ਚਾਹੀਦੀ?
ਕੀ ਇਹ ਹਸਪੀਟਲ ਬੰਦ ਕਰਾਓ ਜੀ ਸਰ, ਹਸਪੀਟਲ ਬੰਦ ਹੋਣਾ ਚਾਹੀਦਾ ਇਹਨਾਂ ਦਾ, ਸਜ਼ਾ ਹੋਣੀ ਚਾਹੀਦੀ ਹੈ ਇਸ ਬੰਦੇ ਨੂੰ, ਠੀਕ ਹੈ। ਇਸ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਹੈ, ਇਹਦਾ ਹਸਪੀਟਲ ਬੰਦ ਹੋਣਾ ਚਾਹੀਦਾ ਹੈ, ਠੀਕ ਹੈ ਜੀ।
ਕਾਤਲ ਦੇ ਪਰਚੇ ਹੋਣੇ ਚਾਹੀਦੇ ਨੇ ਇਹਨਾਂ ਤੇ।
ਇਹਦੇ ਇੰਨੇ ਕੁ ਬੰਦੇ ਮਾਰੇ ਆ ਨਾ, ਬੱਚਿਆਂ ਤੱਕ ਨਹੀਂ ਛੱਡੇ ਜੀ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਵੀ ਹੈ, ਜਵਾਕ ਵੀ ਹੈ। ਕੋਈ ਇਹ ਬੰਦਾ ਹੈ ਡਾਕਟਰ ਦੇ ਲਾਇਕ ਹੀ ਨਹੀਂ ਹੈਗਾ, ਬਿਨਾਂ ਲਾਇਸੈਂਸ ਤੋਂ ਬੈਠਾ ਪਿਆ, ਇਹਦੇ ਕੋਲ ਲਾਇਸੈਂਸ ਹੀ ਨਹੀਂ ਹੈਗਾ, ਠੀਕ ਹੈ।
ਅਮਰ ਜੀ, ਕਿਹੜੀ ਜਗ੍ਹਾ ਆਏ ਹੋ?
ਮੈਂ ਮੇਅਰ ਹਸਪੀਟਲ ਜੀ, ਪਟਿਆਲਾ।
ਕੀ ਮਾਮਲਾ ਕੀ ਹੈ?
ਇਹਨਾਂ ਨੇ ਸਾਡੀ ਸਿਸਟਰ ਮਾਰਤੀ ਜੀ।
ਕਦੋਂ?
ਪਰਸੋਂ ਜੀ।
ਕਿਸ ਚੀਜ਼ ਦਾ ਆਪਰੇਸ਼ਨ ਕਰਾਉਣਾ ਹੈ ਸੀ?
ਪੱਥਰੀ ਦਾ ਜੀ।
ਤੇ ਉਹ ਆਪਰੇਸ਼ਨ ਇਹਨਾਂ ਨੇ ਕੀਤਾ ਸੀ?
ਹਾਂਜੀ।
ਤੇ ਉਸ ਤੋਂ ਬਾਅਦ ਕਿੱਦਾਂ ਲੈ ਕੇ ਗਏ ਸੀ ਮਰੀਜ਼ ਨੂੰ?
ਡੈਡ ਕਰਕੇ ਜੀਵਨ ਹਸਪੀਟਲ 'ਚ ਭੇਜਤੀ ਜੀ। ਕਹਿੰਦੇ ਵੀ ਹਾਂਜੀ।
ਤੇ ਉੱਥੇ ਮੌਤ ਹੋਈ ਹੈ? ਮੌਤ ਕਦ ਹੋਈ ਹੈ?
ਭਾਈ ਮੌਤ ਤਾਂ ਇੱਥੇ ਹੀ ਹੋ ਗਈ ਸੀ ਜੀ ਪਰਸੋਂ ਹੀ। ਇਹਨੇ ਚਕਾਤੀ ਉੱਧਰ, ਕਹਿੰਦਾ ਉੱਥੇ ਲੈ ਜਾਓ, ਉੱਥੇ ਇਲਾਜ ਕਰਾਓ।
2 ਦਿਨ ਪਹਿਲਾਂ ਵੀ ਇਸੇ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਸੀਗਾ, ਉਸ ਤੋਂ ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆਏ ਨੇ ਇਸ ਹਸਪਤਾਲ ਦੇ।
ਬਹੁਤ ਜ਼ਿਆਦਾ ਜੀ। ਪਹਿਲਾਂ ਸਾਡੇ ਚਾਚਾ ਜੀ ਦਾ ਬੇਟਾ ਵੀ ਇਸੇ ਨੇ ਮਾਰਿਆ।
ਆਖਰ ਕਿਉਂ ਨਹੀਂ ਪ੍ਰਸ਼ਾਸਨ ਕਾਰਵਾਈ ਕਰ ਰਿਹਾ ਇਸੇ ਤਰ੍ਹਾਂ ਦੇ ਹਸਪਤਾਲਾਂ ਦੇ?
ਜੀ, ਇਹਦੇ ਧਿਆਨ ਦੇਣਾ ਚਾਹੀਦਾ ਜੀ, ਇਹ ਬੰਦ ਕਰਾਉਣਾ ਚਾਹੀਦਾ ਹਸਪੀਟਲ।
ਕਿੱਦਾਂ ਦੀ ਮੰਗ ਕਰਦੇ ਹੋ ਹੁਣ?
ਇਨਸਾਫ ਚਾਹੀਦਾ ਜੀ, ਇਹਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ।
ਜਿਹੜੇ ਲੇਡੀਜ਼ ਮਰੇ, ਇਹਨਾਂ ਦੀ ਉਮਰ ਕਿੰਨੀ ਹੈ?
ਉਮਰ 48 ਕੁ ਸਾਲ ਦੀ ਸੀ।
ਬੱਚੇ ਕਿੰਨੇ ਹੈ ਇਹਨਾਂ ਦੇ?
ਤਿੰਨ ਬੱਚੇ ਨੇ ਜੀ।
ਬੇਟਾ ਬੇਟੀ?
ਦੋ ਬੇਟੇ ਜੀ, ਇੱਕ ਬੇਟੀ।
ਕਿੰਨੇ ਸਾਲ ਦੀ ਉਮਰ ਹੈ ਬੱਚਿਆਂ ਦੀ?
ਇੱਕ ਦੀ 28 ਸਾਲ ਆ ਜੀ, ਇੱਕ ਦੀ 23 ਸਾਲ।
ਇੱਕ ਤੇ 28 ਸਾਲ ਹੈ ਜੀ, ਇੱਕ ਤੇ।
ਹੁਣ ਪੁਲਿਸ ਆਈ ਹੈ ਮੌਕੇ ਤੇ?
ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਕਾਰਵਾਈ ਹੋਵੇ ਜੀ, ਨਾ ਇਸ ਹਸਪੀਟਲ ਬੰਦ ਹੋਵੇ ਜੀ।
ਤੇ ਹੁਣ ਧਰਨਾ ਲਾਇਆ ਤੁਸੀਂ ਇੱਥੇ?
ਹਾਂਜੀ।
ਨਾਮ ਹੈ ਤੁਹਾਡਾ?
ਅਵਤਾਰ ਸਿੰਘ ਆ ਜੀ।
ਅਵਤਾਰ ਸਿੰਘ ਜੀ, ਕੀ ਮਾਮਲਾ ਕੀ ਹੈ ਇਹ?
ਅਸੀਂ ਸਰ ਧੂਰੀ ਤੋਂ ਆਏ ਸੀਗੇ ਤੇ ਆਪਰੇਸ਼ਨ ਕਰਾਉਣ ਵਾਸਤੇ ਪਥਰੀਆਂ ਦਾ, ਤੇ ਸਾਨੂੰ ਉੱਥੇ ਸਿਵਲ ਹਸਪਤਾਲ ਵਾਲੇ ਡਾਕਟਰਾਂ ਨੇ ਕਿਹਾ ਵੀ ਸਾਡੇ ਕੋਲ ਮਸ਼ੀਨ ਨਹੀਂ ਹੈਗੀ, ਵੀ ਤੁਸੀਂ ਉੱਥੇ ਪਟਿਆਲੇ ਚਲੇ ਜਾਓ, ਵੀ ਉੱਥੋਂ ਆਪਰੇਸ਼ਨ ਕਰਾ ਲਿਓ। 29 ਐਮ ਦੀ ਪੱਥਰੀ ਸੀਗੀ, ਵੀ ਅੱਜ ਤੁਸੀਂ ਜਾਓਗੇ ਤੇ ਕੱਲ੍ਹ ਨੂੰ ਆਪਰੇਸ਼ਨ ਹੋਊਗਾ, ਪਰਸੋਂ ਤੁਸੀਂ ਘਰ ਆ ਜਾਓਗੇ। ਅਸੀਂ ਇਸ ਕਰਕੇ ਆ ਗਏ ਸਰ। ਆਉਣ ਤੋਂ ਬਾਅਦ ਇਹ ਜਦੋਂ ਅਸੀਂ ਉਰੇ ਆਏ, ਇਹਨਾਂ ਨੇ ਆਉਣ ਸਾਰੀ ਉਹੀ ਰਿਪੋਰਟਾਂ ਜਿਹੜੀਆਂ ਅਸੀਂ ਉੱਥੋਂ ਕਰਾਈਆਂ ਸੀਗੀਆਂ, ਉਹਨਾਂ ਦੇ ਆਧਾਰ 'ਤੇ ਹੀ ਇਹਨਾਂ ਨੇ ਆਪਰੇਸ਼ਨ ਪਤਾ ਨਹੀਂ ਕਰ ਉਹ ਦੇਖੀਆਂ ਨੇ ਰਿਪੋਰਟਾਂ, ਪਤਾ ਨਹੀਂ ਦੇਖੀਆਂ, ਉਹਦੇ ਆਧਾਰ 'ਤੇ ਇਹਨਾਂ ਨੇ ਆਪਰੇਸ਼ਨ ਕਰਤਾ। ਆਪਰੇਸ਼ਨ ਕਰਨ ਤੋਂ ਬਾਅਦ ਜਿੰਨਾ ਚਿਰ ਉਹ ਮਤਲਬ ਟੀਕਾ ਲੱਗਿਆ ਰਿਹਾ 3-4 ਘੰਟੇ ਦਾ, ਉਹ ਉਨਾ ਚਿਰ ਤਾਂ ਬੇਹੋਸ਼ ਰਹੇ। ਉਦੋਂ ਬਾਅਦ ਜਦੋਂ ਉਹਨਾਂ ਨੂੰ ਹੋਸ਼ ਆਇਆ, ਉਹ ਦਰਦ ਨਾਲ ਕਰਲਾਉਣ ਲੱਗ ਗਏ ਤੇ ਬਾਥਰੂਮ ਵਾਲੀ ਪਾਈਪ ਲਾਤੀ, ਨਾ ਤਾਂ ਬਾਥਰੂਮ ਆਇਆ ਜੀ, ਨਾ ਦਰਦ ਹੀ ਬੰਦ ਹੋਇਆ। ਤੇ ਮੈਂ ਇਹਨਾਂ ਦੇ ਸਟਾਫ ਨੂੰ 4-5 ਵਾਰੀ ਮੈਂ ਕਿਹਾ, ਮੈਂ ਕਿਹਾ ਬਾਥਰੂਮ ਨਹੀਂ ਆ ਰਿਹਾ ਇਹਨਾਂ ਦੇ, ਬਾਥਰੂਮ ਨਹੀਂ ਆ ਰਿਹਾ, ਤੇ ਉਹਨਾਂ ਨੇ ਮੇਰੀ ਸੁਣੀ ਨਹੀਂ ਹੈਗੀ। ਉਦੋਂ ਬਾਅਦ ਜਿਹੜੀ ਇੱਥੇ ਦੀ ਮੈਮ ਆ ਡਾਕਟਰ, ਉਹਨੂੰ ਮੈਂ ਆਖਿਆ, ਉਹ ਕਹਿੰਦੀ ਤੁਹਾਨੂੰ ਸਟਾਫ ਬਾਰੇ ਸਟਾਫ ਨੂੰ ਦੱਸਣਾ ਸੀਗਾ ਵੀ ਬਾਥਰੂਮ ਨਹੀਂ ਆ ਰਿਹਾ। ਮੈਂ ਕਿਹਾ ਮੈਮ, ਮੈਨੇ ਇਹ ਸਟਾਫ ਨੂੰ 4-5 ਵਾਰੀ ਕਹਿ ਚੁੱਕਿਆ ਵੀ ਬਾਥਰੂਮ ਨਹੀਂ ਆ ਰਿਹਾ। ਉਦੋਂ ਬਾਅਦ ਜੀ ਇਹਨਾਂ ਨੇ ਚੈੱਕ ਕਰਤਾ ਸਾਨੂੰ ਉੱਧਰ ਜੀਵਨ ਹਸਪੀਟਲ। ਡੈੱਡ ਤਾਂ ਮੇਰੇ ਹਿਸਾਬ 'ਚ ਇੱਥੇ ਹੀ ਹੋ ਗਏ ਨੇ ਵੈਸੇ, ਜੋ ਡਾਕਟਰ ਡੈੱਡ ਤਾਂ ਉਹ ਇੱਥੇ ਹੀ ਹੋ ਗਏ ਸੀਗੇ। ਤੇ ਉਦੋਂ ਬਾਅਦ ਉੱਥੇ ਚੁਕਾ ਕੇ 3 ਦਿਨਾਂ ਬਾਅਦ 6:30 ਵਜੇ ਅੱਜ ਡੈਥ ਹੋ ਗਈ। ਤੇ ਉਦੋਂ ਬਾਅਦ ਮੈਂ ਉੱਥੋਂ ਐਂਬੂਲੈਂਸ 'ਚੋਂ ਇਹਨਾਂ ਨੂੰ ਇੱਥੇ ਲੈ ਕੇ ਆਇਆ। ਅੰਦਰੋਂ ਮੈਨੂੰ ਡਾਕਟਰ ਸਾਹਿਬ ਦਾ ਨੰਬਰ ਆਇਆ ਸੀਗਾ, ਸੁਸ਼ੀਲ ਕੁਮਾਰ ਡਾਕਟਰ ਦਾ ਮੇਰੇ ਕੋਲੇ ਨੰਬਰ ਆਇਆ, ਉਹ ਆਹ ਨੰਬਰ ਕੱਢ। ਉਦੋਂ ਬਾਅਦ ਮੈਨੂੰ ਉਹ ਕਹਿੰਦਾ ਵੀ ਤੁਸੀਂ ਇੱਥੇ ਨਾ ਰੌਲਾ ਪਾਵੋ, ਤੁਸੀਂ ਇਹਨਾਂ ਨੂੰ ਲੈ ਜਾਓ ਤੇ ਤੁਸੀਂ ਇਹਨਾਂ ਦਾ ਸੰਸਕਾਰ ਕਰਕੇ ਤੁਸੀਂ ਪਰਸੋਂ ਨੂੰ ਆ ਜਾਓ, ਜਿਵੇਂ ਵੀ ਹੋਊਗਾ ਤਾਂ ਆਪਾਂ ਤੁਹਾਡੇ ਨਾਲ ਤਿਆਰ ਆ।
ਬੈਠ ਕੇ ਗੱਲਬਾਤ ਕਰ ਲਾਂਗੇ।
ਤੁਹਾਡੇ ਕੀ ਲੱਗਦੇ ਸੀਗੇ ਜਿਨ੍ਹਾਂ ਦੀ ਡੈਥ ਹੋਈ ਹੈ?
ਮੇਰੇ ਘਰ ਵਾਲੀ ਹੈ ਜੀ।
ਤੁਹਾਡੇ ਘਰ ਵਾਲੀ ਦੀ। ਤੇ ਲਗਾਤਾਰ ਹੀ ਇੱਥੇ ਜਿਹੜੇ ਪਿਛਲੇ ਹਫ਼ਤੇ ਵੀ ਇੱਕ ਲੇਡੀ ਦੀ ਮੌਤ ਹੋਈ ਹੈ ਇਸੇ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਇਸ ਤਰ੍ਹਾਂ ਦੇ ਹਸਪਤਾਲ ਤੇ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ
ਨਵੀਂ ਸਰਕਾਰ ਬਣੀ ਹੈ ਭਗਵੰਤ ਮਾਨ ਸਾਹਿਬ ਦੀ।
ਸਰ, ਇਹਦਾ ਹਸਪਤਾਲ ਬੰਦ ਹੋਣਾ ਚਾਹੀਦਾ ਹੈ, ਡਾਕਟਰ ਨੂੰ ਸਜ਼ਾ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਜਿੰਨੇ ਵੀ ਉਰੇ ਪੇਸ਼ੈਂਟ ਮਰੇ ਨੇ, ਇਹਨਾਂ ਨੇ ਮਾਰੇ ਨੇ, ਉਹਨਾਂ ਦਾ ਖਰਚਾ ਹੈ, ਉਹਨਾਂ ਦਾ ਕਤਲ ਦਾ ਪਰਚਾ ਇਹਨਾਂ ਤੇ ਹੋਣਾ ਚਾਹੀਦਾ ਸਾਰੇ ਪੇਸ਼ੈਂਟਾਂ ਦਾ। ਅਸੀਂ ਇਹੀ ਸਰਕਾਰ ਕੋਲੋਂ ਮੰਗ ਕਰਦੇ ਹਾਂ, ਭਗਵੰਤ ਮਾਨ ਜੀ ਸਰਕਾਰ ਕੋਲੋਂ।
ਮਾਮਲਾ ਕੀ ਹੈ ਜੀ ਇਹ?
ਆਏ ਜੀ, ਜਦੋਂ ਅਸੀਂ ਇੱਥੇ ਪਤੇ ਨੂੰ ਆਇਆਂਗੇ, ਚੰਗਾ ਭਲਾ ਮੇਰਾ ਭਾਈ ਲੈ ਕੇ ਆਇਆਗਾ, ਬੱਸ ਤੇ ਆਏ ਨੇਗੇ, ਬੱਸ ਤੇ ਆਏ ਨੇਗੇ। ਜਦੋਂ ਇਹਨਾਂ ਨੇ ਇੱਥੋਂ ਮਰ ਗਈ, ਅਸੀਂ ਆ ਗਈਆਂ। ਆ ਕੇ ਇੱਥੋਂ ਇਹਨਾਂ ਨੇ ਜਦੀ ਜਵਾਬ ਦਿੱਤਾ, ਗੱਡੀ ਦੇ ਵਿੱਚ ਲੈਂਬਰ ਅਸਲੀ ਚ ਮੈਂ ਬੈਠੀ ਆਂਗੀ, ਉਹ ਭੂਪਨੇ ਨਾਲ ਸਾਹ ਦਬਾਉਂਦੇ ਗਏ ਨੇਗੇ। ਕੁਛ ਜੀ ਇੱਥੋਂ ਮੁੜ ਕੇ ਗਰਦਨ ਇੱਥੋਂ ਦੱਬ ਲੈਂਦੇ ਤੇ ਮੈਂ ਕਿਹਾ ਵੀਰੇ, ਤੁਸੀਂ ਤਾਂ ਸਾਹ ਭੂਪਨੇ ਨਾਲ ਦਬਾ ਰਹੇ ਹੋਗੇ। ਕਹਿੰਦਾ ਨਹੀਂ ਬੀਬੀ, ਐਂ ਦਬਾਉਨੇ ਆਗੇ। ਇੱਥੋਂ ਸੀਜ਼ਨ ਲੱਗਿਆ ਹੋਇਆਗਾ। ਹਾਏ, ਉਹ ਹਸਪਤਾਲਾਂ ਨਾਲ ਗਿਟਮਿਟ ਕਰਕੇ ਸਾਨੂੰ ਉਸ ਹਸਪਤਾਲ ਚ ਭੇਜਤਾ ਜਮੀ ਮਰੀ ਨੂੰ। 30,000 ਸਾਡਾ ਉੱਥੇ ਭਰਾ ਲਿਆ ਮੇਰੇ ਭਾਈ ਤੋਂ। ਇੱਥੋਂ ਮਰੀ ਨੂੰ ਤੋਰਿਆਗਾ। ਮੈਂ ਗੱਡੀ ਦੇ ਵਿੱਚ ਆਪ ਬੈਠੀ ਆਂਗੀ, ਬੁਲਬੁਲੇ ਨਾਲ ਸਾਹ ਦਵਾਈ ਗਏ, ਮਸ ਬੁਲਬੁਲੇ ਨਾਲ ਸਾਹ ਦਵਾਈ ਗਏ, ਉਹਦਾ ਕੋਈ ਸਾਹ ਨਹੀਂ ਆਇਆ। ਇੱਥੋਂ ਇਹਨੇ ਮਰੀ ਪਾਈ ਆ ਗੱਡੀ 'ਚ।
ਇੱਥੇ
ਸਾਨੂੰ ਮੈਨੂੰ ਪਤਾ ਲੱਗ ਗਿਆ ਤੀ ਮੇਰਾ ਭਤੀਜਾ ਮਰਿਆ ਤੀ, ਦਿਓਰ ਦਾ ਮੁੰਡਾ। ਮੈਨੂੰ ਪਤਾ ਤੀ ਮੇਰੀ ਭਰਜਾਈ ਥੋਨੇ ਮਾਰਤੀ। ਮੈਂ ਦੁਹਾਈਆਂ ਪਾਉਂਦੀ ਗਈਆਂ ਗੱਡੀ 'ਚ।
2 ਦਿਨ ਪਹਿਲਾਂ ਵੀ ਇੱਥੇ, 2-3 ਦਿਨ ਪਹਿਲਾਂ ਵੀ ਇੱਕ ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ। ਉਹਨਾਂ ਦੇ ਵੀ ਕਹਿੰਦੇ ਜਿਹੜੇ ਹੈਗੇ ਆ ਵੀ ਸਾਡੀ ਲੇਡੀਜ਼ ਮਾਰੀ ਹੈ।
ਉਹ ਵੀ ਕਹਿੰਦੇ ਐਂ ਮਾਰੇ ਨੇ, ਉਹ ਵੀ ਐਂ ਮਾਰੇ ਨੇ।
ਕੀ ਮੰਗ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਕੋਲੋਂ?
ਹਾਂਜੀ,
ਪ੍ਰਸ਼ਾਸਨ ਤੋਂ ਕੀ ਮੰਗ ਕਰਨੇ ਹੋ?
ਸਾਨੂੰ ਫੈਸਲਾ ਵੀਰੇ। ਮੇਰੀ ਭਰਜਾਈ ਤਾਂ ਨਿੱਕੇ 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 ਬੱਚਿਆਂ ਵਾਲੀ ਆ। ਮੇਰੀ ਤਾਂ ਸਾਰੀ 40 40 ਸਾਲ ਦੀ ਉਮਰ ਆ ਮੇਰੀ ਭਰਜਾਈ ਦੀ, 40 ਸਾਲ ਦੀ ਉਮਰ ਆ। ਸਾਨੂੰ ਤਾਂ ਫੈਸਲਾ ਚਾਹੀਦਾ। ਹਾਂ, ਇਹਦਾ ਹਸਪਤਾਲ ਬੰਦ ਹੋਣਾ ਚਾਹੀਦਾ। ਇਸ ਡਾਕਟਰ ਦਾ ਹਸਪਤਾਲ ਬੰਦ ਹੋਣਾ ਚਾਹੀਦਾ ਮੇਰੇ।
ਗੁਰਮੇਲ ਕੌਰ ਨਾਮ ਦੀ ਪੇਸ਼ੈਂਟ, ਜਿਹਦੀ ਉਮਰ 48 ਸਾਲ ਹੈ, ਇਹ 22 ਤਰੀਕ ਨੂੰ ਇਹਨਾਂ ਦੇ ਗੁਰਦੇ ਦੇ ਵਿੱਚ ਪੱਥਰੀ ਸੀਗੀ। ਇਹ ਆਪਣਾ ਆਪਰੇਸ਼ਨ ਕਰਵਾ ਕੇ ਮਹਿਰ ਹਸਪਤਾਲ ਦੇ ਵਿੱਚ ਆਏ ਸੀਗੇ ਤੇ ਅਸੀਂ ਇਹਨਾਂ ਦੇ ਟੈਸਟ ਕਰਾਏ ਨੇ। ਟੈਸਟ ਦੇ ਵਿੱਚ ਗੁਰਦੇ 'ਚ ਪੱਥਰੀ ਸੀ ਤੇ ਇਹਨਾਂ ਨੂੰ ਹੋਰ ਵੀ ਕਾਫੀ ਸਾਰੀ ਪ੍ਰੋਬਲਮ ਸੀਗੀਆਂ, ਜਿਵੇਂ ਕਿ ਇਹਨਾਂ ਦੇ ਪਹਿਲਾਂ ਛਾਤੀ ਦੇ ਵਿੱਚ ਟੀਬੀ ਸੀਗੀ, ਇੱਕ ਰੂਮੇਟਾਇਡ ਆਰਥਰਾਈਟਿਸ ਨਾਮ ਦੀ, ਜਿਵੇਂ ਆਪਾਂ ਗਠੀਏ ਨੂੰ ਕਹਿੰਦੇ, ਉਹ ਬਿਮਾਰੀ ਸੀਗੀ। ਇਹਨਾਂ ਦਾ ਅਸੀਂ ਗੁਰਦੇ ਦਾ ਆਪਰੇਸ਼ਨ ਕੀਤਾ ਸੀਗਾ 22 ਤਰੀਕ ਨੂੰ। 23 ਤਰੀਕ ਤੱਕ ਪੇਸ਼ੈਂਟ ਠੀਕ ਸੀਗੇ, ਠੀਕ ਹੈ, ਤੇ 24 ਨੂੰ ਉਹਨਾਂ ਦੀ ਥੋੜ੍ਹੀ ਜਿਹੀ ਹਾਲਤ ਖਰਾਬ ਹੋਈ, ਜਿਵੇਂ ਕਿ ਉਹਨਾਂ ਨੂੰ ਸਾਹ ਲੈਣ ਦੇ ਵਿੱਚ ਪ੍ਰੋਬਲਮ ਆ ਰਹੀ ਸੀਗੀ ਤੇ ਅਸੀਂ ਇਹਨਾਂ ਦੇ ਸਾਰੇ ਟੈਸਟ ਵਗੈਰਾ ਕੀਤੇ। ਉਹਦੇ ਵਿੱਚ ਇੱਦਾਂ ਲੱਗ ਰਿਹਾ ਸੀ ਕਿ ਜਿਵੇਂ ਛਾਤੀ ਦੇ ਵਿੱਚ ਕੋਈ ਦਿੱਕਤ ਹੈਗੀ ਹੈ, ਕਿਉਂਕਿ ਇਹਨਾਂ ਨੂੰ ਪੁਰਾਣਾ ਪਹਿਲਾਂ ਟੀਬੀ ਵੀ ਸੀਗਾ, ਆਰਥਰਾਈਟਿਸ ਵੀ ਸੀਗਾ। ਤੇ ਅਸੀਂ ਇਹਨਾਂ ਟੈਸਟ ਟੁਸਟ ਕਰਾਏ। ਟੈਸਟ ਕਰਾ ਕੇ ਪਤਾ ਚੱਲਿਆ ਕਿ ਪੇਸ਼ੈਂਟ ਦੀ ਹਾਲਤ ਥੋੜ੍ਹੀ ਖਰਾਬ ਹੈਗੀ ਹੈ ਤੇ ਉਰੇ ਮੈਨੇਜ ਨਹੀਂ ਹੋ ਸਕਦਾ। ਫਿਰ ਅਸੀਂ ਇਹਨਾਂ ਨੂੰ ਨੇੜੇ ਵਾਲੇ ਜੀਵਨ ਹਸਪੀਟਲ ਹੈਗਾ ਸੀ, ਉੱਥੇ ਰੈਫਰ ਕੀਤਾ। ਉਹਨਾਂ ਨੇ ਵੀ ਪੇਸ਼ੈਂਟ ਨੂੰ ਵੈਂਟੀਲੇਟਰ ਤੇ ਰੱਖਿਆ, ਪੇਸ਼ੈਂਟ ਦਾ ਡਾਇਲਸਿਸ ਕੀਤਾ, ਪੇਸ਼ੈਂਟ ਨੂੰ ਕਾਫੀ ਹੱਦ ਤੱਕ ਕੋਸ਼ਿਸ਼ ਕੀਤੀ ਠੀਕ ਕਰਨ ਦੀ। ਤੇ ਉਹਨਾਂ ਦਾ ਅਸੀਂ ਸੀਟੀ ਸਕੈਨ ਵੀ ਕਰਾਇਆ ਸੀ ਦੁਬਾਰਾ ਦੇਖਣ ਲਈ ਕਿ ਜਿੱਥੇ ਆਪਰੇਸ਼ਨ ਹੋਇਆ ਉੱਥੇ ਸਾਰਾ ਕੁਝ ਠੀਕ ਹੈ। ਸੀਟੀ ਦੀ ਰਿਪੋਰਟ ਦੇ ਵਿੱਚ ਇਹੀ ਆਇਆ ਸੀ ਕਿ ਜਿੱਥੇ ਆਪਰੇਸ਼ਨ ਹੈ ਉਹ ਸਾਰਾ ਕੁਝ ਠੀਕ ਹੈ। ਹਾਲਾਂਕਿ ਉਹਦੇ ਵਿੱਚ ਕੋਈ ਛੋਟੇ ਮੋਟੇ ਦੋ ਤਿੰਨ ਸਟੋਨਸ ਦਿਖ ਰਹੇ ਨੇ, ਬਟ ਇੰਨਾ ਰੈਜ਼ੀਡੂਅਲ ਸਟੋਨਸ ਰਹਿ ਜਾਂਦੇ ਨੇ, ਕਿਉਂਕਿ ਆਪਰੇਸ਼ਨ ਤੋਂ ਪਹਿਲਾਂ ਇਹਨਾਂ ਦਾ ਸਟੋਨ ਬਹੁਤ ਵੱਡਾ ਸੀਗਾ। ਇਹਨਾਂ ਦਾ ਅਲਟਰਾਸਾਊਂਡ ਇਹਨਾਂ ਦੀ ਫਾਈਲ 'ਚ ਲੱਗਿਆ ਹੋਇਆ, 30 mm ਦਾ ਘੱਟੋ ਘੱਟ ਸਟੋਨ ਸੀਗਾ। ਉਹਦੇ ਵਿੱਚ ਅਸੀਂ ਕਾਫੀ ਹੱਦ ਤੱਕ ਉਹਨੂੰ ਕਲੀਅਰ ਕਰਤਾ ਸੀਗਾ। ਪੇਸ਼ੈਂਟ ਨੂੰ ਜਿਹੜੀ ਪ੍ਰੋਬਲਮ ਆਈ ਹੈ, ਉਹ ਬੇਸਿਕਲੀ ਉਹਨਾਂ ਜਿਹੜੀ ਪੁਰਾਣੀ ਪ੍ਰੋਬਲਮ ਸੀਗੀ, ਜਿਵੇਂ ਕਿ ਟੀਬੀ ਸੀਗਾ, ਉਹਦੇ ਕਰਕੇ ਛਾਤੀ ਦੇ ਵਿੱਚ ਸਾਹ ਨਹੀਂ ਆ ਰਿਹਾ ਸੀਗਾ, ਇਹ ਪ੍ਰੋਬਲਮ ਆਈ ਉਹਨਾਂ ਨੂੰ। ਅਸੀਂ ਉਹਨਾਂ ਨੂੰ
ਨਹੀਂ ਨਹੀਂ, ਠੀਕ ਹੈ, ਠੀਕ ਹੈ, ਓਕੇ। ਬੁਲਾ ਰਿਹਾ, ਪੁੱਛਣਾ ਕੋਈ ਲੋੜ ਨਹੀਂ।
ਆ ਵੀ ਨਾਲ ਲੈ ਲੈਂਦੇ ਹਾਂ। ਹਾਂਜੀ।
ਕਰੀਏ ਸਟਾਰਟ। ਹਾਂਜੀ।
ਬਿਨੀ
ਅਸ਼ੋਕ ਜੀ, ਕੀ ਡਿਟੇਲ ਹੈ ਪਹਿਲਾਂ ਤਾਂ, ਕਿਉਂਕਿ ਕਿ ਲੜਕੀ ਮਹਿਲਾ ਦਾ ਕੀ ਨਾਮ ਹੈਗਾ ਸੀ ਅਤੇ ਕਿੰਨੇ ਏਜ ਸੀ?
ਭਾਜੀ, ਆਈਡੀਆ ਥੋੜੀ ਨੀਚੇ ਕਰ ਲਓ।
ਉਹ ਮੈਂ ਤੁਹਾਨੂੰ ਸਾਰੇ ਥੋੜੀ ਬਰੀਫ ਦੇ ਦਿੰਦਾ, ਕਿਉਂਕਿ ਮੈਂ ਵੀ ਤੁਹਾਡੇ ਆਉਣ ਤੋਂ ਪਹਿਲਾਂ ਸਾਰਿਆਂ ਨਾਲ ਰੂਬਰੂ ਹੋਇਆ ਵਾਂ, ਸਾਰਿਆਂ ਦੇ ਵਿਚਾਰ ਸੁਣੇ ਨੇ।
ਹਾਂ ਹਾਂ, ਆਪਣਾ ਬਰੀਫ ਦਿਓ।
ਇਹਨਾਂ ਦਾ ਇਹੀ ਕਹਿਣਾ ਹੈਗਾ ਕਿ ਇਹ ਧੂਰੀ ਤੋਂ ਕੋਈ ਪਾਰਟੀ ਆਈ ਹੋਈ ਸੀਗੀ ਜਿਹਦਾ ਟ੍ਰੀਟਮੈਂਟ ਇੱਥੇ ਚੱਲ ਰਿਹਾ ਸੀਗਾ ਮਿਹਰ ਹਸਪੀਟਲ 'ਚ, ਵੀ ਇਹਨਾਂ ਨੇ ਸਾਡਾ ਟ੍ਰੀਟਮੈਂਟ ਗਲਤ ਕੀਤਾ ਤੇ ਜਿਹਦੇ ਕਰਕੇ ਡੈਥ ਹੋਈ।
ਮਾਈਕ ਬਿਨੀ।
ਉਹ ਅਸੀਂ ਹੁਣ ਆ ਕੇ ਚੈੱਕ ਆਊਟ ਕੀਤਾ ਵੀ ਮਿਹਰ ਹਸਪਤਾਲ ਦੇ ਜਿਹੜੇ ਇੱਥੇ ਡਾਕਟਰ ਹੈਗਾ, ਉਹਦਾ ਪਹਿਲਾਂ ਵੀ ਇੱਕ 304 ਦਾ ਨੈਗਲੀਜੈਂਸੀ ਦਾ ਪਹਿਲਾਂ ਵੀ ਪਰਚਾ ਰਜਿਸਟਰਡ ਹੋਇਆ ਤੇ ਇਹ ਹੁਣ ਬੇਲ ਆਊਟ ਹੋ ਕੇ ਆਇਆ ਸੀ। ਤੇ ਇਸ ਬਾਰੇ ਮੈਂ ਤਸੱਲੀ ਹੁਣੀ ਕਰਕੇ ਹਟਿਆ ਸਾਰਿਆਂ ਦੇ ਨਾਲ ਗੱਲ ਕਰਕੇ ਵੀ ਇਹਨਾਂ ਸਾਰਿਆਂ ਦੇ ਵਿੱਚ ਹੋਰ ਵੀ ਕਈ ਬੰਦੇ ਆ ਗਏ ਜਿਨ੍ਹਾਂ ਨੇ ਕਿਹਾ ਵੀ ਸਾਡੀ ਬੱਚੇ ਦਾ ਸੀਗਾ, ਕਿਸੇ ਹੋਰ ਦਾ ਬੇਟੇ ਦਾ ਸੀਗਾ। ਉਹ ਮਤਲਬ ਕਾਫੀ ਸਾਰੇ ਲੋਕ ਇਕੱਠੇ ਹੋ ਗਏ ਜਿਨ੍ਹਾਂ ਨੇ ਇਹ ਦੱਸ ਰਹੇ ਨੇ ਵੀ ਇਹਦਾ ਜਿਹੜਾ ਟ੍ਰੀਟਮੈਂਟ ਆ ਇਹ ਗਲਤੀ ਕਰਦਾ। ਤੇ ਅਸੀਂ ਵੀ ਕਿਹਾ ਵੀ ਠੀਕ ਹੈ, ਤੁਸੀਂ ਪੋਸਟਮਾਰਟਮ ਕਰਾਓ, ਉਹਦੇ ਮੁਤਾਬਕ ਜਿਹੜੀ ਰਿਪੋਰਟ ਆਊਗੀ ਅਸੀਂ ਠੋਕ ਕੇ ਕਾਰਵਾਈ ਕਰਾਂਗੇ। ਤੇ ਇਹਦੀ ਮਾਨਤਾ ਵੀ ਰੱਦ ਕਰਾਉਣ ਵਾਸਤੇ ਅਸੀਂ ਪਹਿਲਾਂ ਵੀ ਭੇਜਿਆ ਹੋਇਆ, ਦੁਬਾਰਾ ਫੇਰ ਰਿਮਾਈਂਡਰ ਭੇਜ ਕੇ ਇਹਦੀ ਮਾਨਤਾ ਰੱਦ ਕਰਾਵਾਂਗੇ।
ਸਰ, ਹੁਣ ਤੱਕ ਪਹਿਲਾਂ ਵੀ ਕਈ ਕੇਸ ਆਏ ਸੀਗੇ ਤੇ ਹਾਲੇ ਤੱਕ ਮਤਲਬ ਕਿ ਮਾਨਤਾ ਰੱਦ ਦੇ ਵਿੱਚ ਪਹਿਲਾਂ ਵੀ ਇੱਕ ਦੋ ਵਾਰੀ ਕੋਈ ਨੋਟੀਫਿਕੇਸ਼ਨ ਭੇਜੀ ਇਹਨਾਂ ਨੂੰ ਕੋਈ?
ਸਰ, ਕਿੰਨੇ ਕੇਸ ਆ ਗਏ?
ਮੈਂ ਤੁਹਾਨੂੰ ਦੱਸ ਹੀ ਰਿਹਾ ਨਾ, ਆਪ ਹੀ ਤੁਹਾਨੂੰ ਦੱਸ ਰਿਹਾ, ਮੈਂ ਤੁਹਾਡੇ ਕੁਐਸਚਨ ਦਾ ਜਵਾਬ ਪਹਿਲਾਂ ਹੀ ਦੱਸ ਰਿਹਾ ਵੀ ਇਹ ਜਿਹੜਾ ਮਾਨਤਾ ਇਹਦੀ, ਕਿਉਂਕਿ 304 ਦਾ ਪਹਿਲਾਂ ਕੇਸ ਰਜਿਸਟਰਡ ਹੋਇਆ ਸੀ, ਉਹਦੇ ਅਗੇਂਸਟ ਮਾਨਤਾ ਰੱਦ ਕਰਨ ਵਾਸਤੇ ਥਾਣਾ ਅਨਾਜ ਮੰਡੀ ਤੋਂ, ਅਨਾਜ ਮੰਡੀ ਹੈ ਨਾ ਆਪਣਾ ਤੁਹਾਡਾ ਥਾਣਾ, ਤੇ ਉੱਥੋਂ ਪਹਿਲਾਂ ਵੀ ਗਿਆ ਹੋਇਆ।
ਜੀ ਜੀ। ਅਨਾਜ ਮੰਡੀ,
ਅਸੀਂ ਦੁਬਾਰਾ ਹੁਣ ਇਸ ਕੇਸ ਕਰਕੇ ਹੋਰ ਕਈ ਕੇਸ ਇਕੱਠੇ ਕਰਕੇ ਬਿਆਨ ਲਿਖ ਕੇ ਹੋਰ ਇਹਨਾਂ ਵਾਸਤੇ ਉੱਪਰ ਦੁਬਾਰਾ ਰਿਮਾਈਂਡਰ ਭੇਜਿਆ।
ਡਾਕਟਰ ਸਾਹਿਬ, ਕਿੰਨੇ ਕੁ ਟੋਟਲ ਆਏ ਸੀ ਅੱਜ ਤੁਹਾਡੇ ਕੋਲ ਇਹਦੀ ਸ਼ਿਕਾਇਤ, ਕਿੰਨੇ ਕੁ ਅੰਦਾਜ਼ਾ?
ਨਹੀਂ, ਹੁਣ ਤਾਂ ਮੇਨ ਤਾਂ ਜਿਹੜਾ ਹੈਗਾ ਇੱਕ ਜਿਹੜਾ ਮੇਨ, ਬਾਕੀ ਜਿਹੜੇ ਤਿੰਨ ਚਾਰ ਲੋਕ ਹੋਰ ਖੜੇ ਨੇ, ਹੋਰ ਵੀ ਕਾਫੀ ਸਾਰੇ ਲੋਕ ਜਿਹੜੇ ਇਹਦੇ ਅਗੇਂਸਟ ਦੱਸ ਰਹੇ ਨੇ ਵੀ ਇਹਦੀ ਕਾਰਵਾਈ ਕਰਨ ਦਾ ਤਰੀਕਾ ਬਿਲਕੁਲ ਗਲਤ ਹੈ।
ਤੇ ਬਾਕੀ ਤੁਸੀਂ ਕਹਿ ਰਹੇ ਸੀ
ਤੇ ਅਸੀਂ ਦੇਖਦੇ ਹਾਂ, ਵੈਰੀਫਾਈ ਕਰਦੇ ਹਾਂ, ਪਰਚੇ ਰਜਿਸਟਰ ਕਰਕੇ ਜਿੱਦਾਂ ਦੇ ਵੀ ਬਿਆਨ ਆਉਂਦੇ ਨੇ ਉਹਦੇ ਮੁਤਾਬਕ ਕਾਰਵਾਈ ਕਰਕੇ ਜਿਹੜੀ ਅਗਲੀ ਕਾਰਵਾਈ ਅਸੀਂ ਲੋੜੀਂਦੀ ਜੋ ਵੀ ਕਾਰਵਾਈ ਹੋਊਗੀ ਅਸੀਂ ਠੋਕ ਕੇ ਕਰਾਂਗੇ।
ਇਹ Thank you. ਠੀਕ।
SMZ Punjab ਦੇ ਲਈ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ।